ਤੇ ਇਹ ਜਿਹੜਾ ਸਾਰਾ ਬੰਨ ਬੰਨਿਆ ਜਾ ਰਿਹਾ ਹੈ, ਇਹਨੂੰ ਕੌਣ ਦੱਸ ਰਿਹਾ ਵੀ ਇਹਨੂੰ ਕਿਵੇਂ ਬੰਨਣਾ ਹੈ, ਕੀ ਵੀ ਇੱਥੇ ਤੁਸੀਂ ਆਹ ਚੀਜ਼ ਲਾਓ ਤਾਂ ਬਚ ਸਕਦਾ?
ਵੀਰੇ, ਇਹਨੂੰ ਕੋਈ ਸਰਕਾਰ ਨਹੀਂ ਦੱਸ ਰਹੀ, ਕੋਈ ਸਿਆਸੀ ਪਾਰਟੀ ਨਹੀਂ ਦੱਸ ਰਹੀ, ਇਹਨੂੰ ਗੁਰੂ ਕੀ ਸੰਗਤ, ਗੁਰੂ ਦੀ ਕਿਰਪਾ ਹੀ ਦੱਸ ਰਹੀ ਆ ਵੀ ਕਿੱਦਾਂ ਬੰਨਣਾ ਵਾ।
ਹੋਰ ਜਿਹੜੇ ਐਮਐਲਏ ਨੇ ਸਾਹਿਬ,
ਬਾਈ ਜੀ, ਹੋਰ ਸਿਆਸੀ ਪਾਰਟੀਆਂ, ਚਾਹੇ ਕੋਈ ਆਪ ਪਾਰਟੀ ਦਾ ਵਾ, ਚਾਹੇ ਕੋਈ ਖਾਲਸੇ ਦੀ ਪਾਰਟੀ ਦਾ ਵਾ, ਚਾਹੇ ਕੋਈ ਵੀ ਐਮਐਲਏ ਆ, ਚਰਨਜੀਤ ਸਿੰਘ ਚੰਨੀ, ਉਹ ਵੀ ਇੱਥੇ ਆ ਕੇ ਗਏ ਨੇ, ਉਹਨਾਂ ਦੇ ਬੇਟੇ ਵੀ ਇੱਥੇ ਆ ਕੇ ਗਏ ਨੇ, ਪਰ ਜੋ ਇਹ ਕਾਰਜ ਹੋ ਰਹੇ ਨੇ ਨਾ, ਇਹ ਗੁਰੂ ਕੀ ਸੰਗਤ ਕਰ ਰਹੀ ਹੈ।
ਜੇ ਆ ਕੇ ਜਾਣਾ ਇੱਕ ਵੱਖਰੀ ਗੱਲ ਹੈ, ਪਰ ਕੋਈ ਸਹਾਇਤਾ ਦੇਣੀ ਕਿ ਉਹ ਇੱਕ ਵੱਖਰੀ ਗੱਲ ਹੈ।
ਵੀਰੇ, ਕੋਈ ਸਹਾਇਤਾ ਨਹੀਂ, ਇਹ ਗੁਰੂ ਕੀ ਸੰਗਤ ਦੀ ਸਹਾਇਤਾ ਵਾ।
ਐਮਪੀ ਨੇ ਉਹ
ਜਿੰਨੇ ਵੀ ਨਗਰ ਨੇ ਉਹਨਾਂ ਕੰਨਿਓ ਲੰਗਰਾਂ ਦੇ, ਹੋਰ ਹਰ ਇੱਕ ਚੀਜ਼ ਦੇ ਲੰਗਰ ਲੱਗੇ ਹੋਏ ਨੇ। ਆਹ ਥੈਲਿਆਂ ਦੇ ਲੰਗਰ ਚੱਲ ਰਹੇ ਨੇ ਜੀ।
ਦੇਖ ਰਹੇ 5-10 5-7 ਹਜ਼ਾਰ ਬੰਦਾ ਜਿਹੜਾ ਲੱਗਿਆ ਹੋਇਆ ਪਿੱਛੇ ਵੀ, ਇੱਥੇ ਵੀ, ਹੋਰ
ਵੀਰੇ, 10,000 ਬੰਦਾ ਡੇਲੀ ਇੱਥੇ ਹੁੰਦਾ, 10,000। ਜੇ ਇੱਥੋਂ ਬੰਨ ਟੁੱਟ ਜਾਂਦਾ, ਇਹਦੀ ਮਾਰ ਆ ਸਾਰੇ ਅੱਧੇ ਪੰਜਾਬ ਤੇ ਮਾਰ ਜਾਣੀ ਸੀ।
ਉਧਰਲੇ ਪਾਸੇ ਅਸੀਂ ਦੇਖਦੇ ਹਾਂ ਬਹੁਤ ਨੇੜੇ ਲੱਗਿਆ ਹੋਇਆ।
ਦੇਖੋ ਜੀ, ਇਹ ਸਾਰਾ ਹੀ ਨੇੜੇ ਲੱਗਿਆ। ਤੁਸੀਂ ਦੇਖੋ ਇੱਥੋਂ ਫਾਸਲਾ ਕਿੰਨਾ ਕੁ ਰਹਿ ਗਿਆ, ਤੁਸੀਂ ਆਪ ਦੇਖੋ।
ਹਾਂ, ਇਹ ਬਿਲਕੁਲ ਨਾਲ ਸੀ।
ਜੇ ਤੁਸੀਂ ਥੋੜਾ ਅੱਗੇ ਜਾ ਕੇ ਦੇਖੋ ਨਾ, ਉੱਥੋਂ ਫਾਸਲਾ ਹੀ ਸਾਰਾ 5 ਫੁੱਟ ਦਾ ਰਹਿ ਗਿਆ।
ਤਸਵੀਰ ਜਿਹੜੀ ਇੱਥੋਂ ਇਹ ਵੀ ਦਿਖਾਈ ਜਾਵੇ ਕਿ ਇੱਧਰ ਤੁਸੀਂ ਦੇਖੋਗੇ ਕਿ ਨੌਜਵਾਨ ਆਪ ਮੁਹਾਰੇ ਜਿਹੜਾ ਉਹ ਕੰਮ ਲੱਗੇ ਹੋਏ ਨੇ, ਦੂਜੇ ਪਾਸੇ ਦਰਿਆ ਦੇ ਅੰਦਰ ਜਿਹੜੇ ਆ ਨੌਜਵਾਨ ਉਹ ਉੱਤਰ ਕੇ ਕੰਮ ਕਰ ਰਹੇ ਨੇ, ਅੱਗੇ ਆਰਮੀ ਦੇ ਨੌਜਵਾਨ ਜਿਹੜੇ ਨੇ ਉਹ ਖੜੇ ਨੇ।
ਲੈਵਲ ਲਈ।
ਤਾਂ ਇਹ ਸਾਰੀਆਂ ਜਿਹੜੀਆਂ ਤਸਵੀਰਾਂ ਨੇ, ਨਾਲ ਨਾਲ ਲੈਵਲ ਵੀ ਚੈੱਕ ਕਰਿਆ ਜਾਂਦਾ ਕਿ ਪਾਣੀ ਦਾ ਲੈਵਲ ਕੀ ਆ, ਇੱਥੋਂ ਦਾ ਲੈਵਲ ਕੀ ਆ।
ਹਾਂਜੀ ਹਾਂਜੀ, ਦੇਖੋ ਜੀ, ਜਦੋਂ ਨਾ ਅਸੀਂ ਕੋਈ ਕੰਮ ਕਰਨਾ ਅੱਗੇ, ਜਿਵੇਂ ਹੁਣ ਆਹ ਦੇਖੋ, ਇੱਥੇ ਅਸੀਂ ਕੰਮ ਕਰਨਾ, ਪਹਿਲਾਂ ਇਹਦਾ ਅਸੀਂ ਲੈਵਲ ਦੇਖਣਾ ਵੀ ਇਹਦਾ ਲੈਵਲ ਕੀ ਆ। ਉਤੋਂ ਬਾਅਦ ਦੇ ਵਿੱਚ ਅਸੀਂ ਫਿਰ ਕਰੇਟ ਭਰ ਕੇ ਇਹਦੇ ਵਿੱਚ ਡਿੱਪ ਕਰਦੇ ਹਾਂ। ਜਦੋਂ 5-7 ਡਿੱਪ ਕਰਦੇ ਹਾਂ, ਫਿਰ ਇਹਦਾ ਲੈਵਲ ਉੱਤੇ ਆਉਂਦਾ, ਫਿਰ ਇਦਾਂ ਅਸੀਂ ਕਰੇਟ ਉੱਪਰ ਰੱਖ ਕੇ ਭਰਦੇ ਹਾਂ ਜੀ।
ਇੱਥੇ ਲਗਾਤਾਰ ਜਿਹੜੇ ਆ ਨੌਜਵਾਨ ਲੱਗੇ ਹੋਏ ਨੇ ਬੰਨ ਬੰਨਣ ਦੇ ਲਈ। ਇਹ ਬੰਨ ਕਿੰਨੇ ਦਿਨਾਂ ਤੋਂ ਬੰਨ ਰਹੇ ਨੇ, ਇਹਨੂੰ ਕੀ ਤਕਨੀਕ ਹੈ ਇਹਨਾਂ ਦੇ ਕੋਲੇ, ਆਖਰਕਾਰ ਇਹਨਾਂ ਕੋਲੇ ਇਹਨਾਂ ਨੂੰ ਕਿਹੜਾ ਇੰਜੀਨੀਅਰ ਦੱਸ ਰਿਹਾ ਹੈ ਕਿ ਇਹ ਕਿਸ ਤਰ੍ਹਾਂ ਬੰਨਣਾ ਹੈ, ਪਿੱਛੋਂ ਕਿੰਨੇ ਦਿਨਾਂ ਤੋਂ ਜਿਹੜਾ ਖੁਰ ਰਿਹਾ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਬਾਈ ਜੀ, ਮੇਰਾ ਨਾਮ ਅਵਤਾਰ ਸਿੰਘ ਹੈ ਤੇ ਆਪਣਾ ਰਾਹੋਂ ਰੋਡ ਦੇ ਕੋਲ ਪਿੰਡ ਈਸਾਪੁਰ ਹੈ ਜੀ।
ਅੱਛਾ, ਤੇ ਇਹ ਜਿਹੜਾ ਸਾਰਾ ਬੰਨ ਬੰਨਿਆ ਜਾ ਰਿਹਾ ਹੈ, ਇਹਨੂੰ ਕੌਣ ਦੱਸ ਰਿਹਾ ਵੀ ਇਹਨੂੰ ਕਿਵੇਂ ਬੰਨਣਾ ਹੈ, ਕੀ ਵੀ ਇੱਥੇ ਤੁਸੀਂ ਆਹ ਚੀਜ਼ ਲਾਓ ਤਾਂ ਬਚ ਸਕਦਾ?
ਵੀਰੇ, ਇਹਨੂੰ ਕੋਈ ਸਰਕਾਰ ਨਹੀਂ ਦੱਸ ਰਹੀ, ਕੋਈ ਸਿਆਸੀ ਪਾਰਟੀ ਨਹੀਂ ਦੱਸ ਰਹੀ, ਇਹਨੂੰ ਗੁਰੂ ਕੀ ਸੰਗਤ, ਗੁਰੂ ਦੀ ਕਿਰਪਾ ਹੀ ਦੱਸ ਰਹੀ ਆ ਵੀ ਕਿੱਦਾਂ ਬੰਨਣਾ ਵਾ। ਇਹ ਜੋ ਵੀ ਕੰਮ ਹੋ ਰਿਹਾ ਨਾ, ਇਹ ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਹੋ ਰਿਹਾ। ਇੱਥੇ ਕੋਈ ਮਿਸਤਰੀ ਨਹੀਂ, ਕੋਈ ਇੰਜੀਨੀਅਰ ਨਹੀਂ। ਇਹ ਜਿੰਨੇ ਥੈਲੇ ਨੇ, ਇਹ ਥੈਲੇ ਸਾਡੀਆਂ ਬੀਬੀਆਂ, ਭੈਣਾਂ, ਮਾਤਾਵਾਂ ਬੜੀ ਦੂਰੋਂ ਦੂਰੋਂ, ਖੰਨਾ, ਪਟਿਆਲਾ, ਸੰਗਰੂਰ ਤੇ ਬੜੀ ਦੂਰ ਤੋਂ ਸੰਗਤਾਂ ਟਰਾਲੀਆਂ ਦੀਆਂ ਟਰਾਲੀਆਂ ਭਰ ਭਰ ਕੇ ਇਹ ਥੈਲੇ ਭੇਜ ਰਹੀਆਂ ਨੇ।
ਠੀਕ ਹੈ।
ਤੇ ਸਰਕਾਰ ਦੇ ਜਿਹੜੇ ਬੰਦੇ ਸੀ ਨਾ ਰਾਤ, ਉਹ ਸਾਹਮਣੇ ਦੇਖੋ, ਸਰਕਾਰ ਦੇ ਜਿਹੜੇ ਬੰਦੇ ਸੀ, ਉਹ ਠੋਕਰ ਡੇਗੀ ਆ।
ਅੱਛਾ ਜੀ।
ਉਹ ਠੋਕਰ ਦੇ ਉੱਤੇ ਬੰਦੇ ਬੈਠੇ ਸੀ, ਉਹ ਭੱਜ ਗਏ ਇੱਥੋਂ।
ਹਾਂ,
ਉਹ ਛੱਡ ਕੇ ਭੱਜ ਗਏ, ਕਹਿੰਦੇ ਤੁਸੀਂ ਜਾਓ ਆਪਣਾ ਸੜਕ ਤੇ ਜਾ ਕੇ ਧਰਨਾ ਲਾ ਲਓ, ਵੀ ਤੁਸੀਂ ਆਪਣਾ ਪਾਣੀ ਰਕਾ ਲਓ, ਜੋ ਮਰਜ਼ੀ ਕਰ ਲਓ, ਵੀ ਸਾਡੇ ਹੱਥ ਖੜੇ ਨੇ।
ਸਰਕਾਰ ਦੇ ਬੰਦੇ ਕਹਿ ਕੇ ਗਏ ਨੇ ਇਹ ਮੁਲਾਜ਼ਮ?
ਇਹ ਜਿਹੜੇ ਮੁਲਾਜ਼ਮ ਨੇ ਉਹ ਕਹਿ ਕੇ ਗਏ ਨੇ। ਉਹ ਮੁਲਾਜ਼ਮ ਵੀ ਕੀ ਕਰਨ, ਉਹਨਾਂ ਦੇ ਉੱਪਰ ਵੀ ਬਥੇਰੇ ਬੈਠੇ ਨੇ ਅਫਸਰ, ਤੇ ਭਗਵੰਤ ਮਾਨ ਦਾ ਇੱਕ ਗੇੜਾ ਵੀ ਇੱਥੇ ਨਹੀਂ ਲੱਗਿਆ ਹੈਗਾ।
ਕੋਈ ਹੋਰ ਜਿਹੜੇ ਐਮਐਲਏ ਨੇ ਸਾਹਿਬ?
ਬਾਈ ਜੀ, ਹੋਰ ਸਿਆਸੀ ਪਾਰਟੀਆਂ, ਚਾਹੇ ਕੋਈ ਆਪ ਪਾਰਟੀ ਦਾ ਵਾ, ਚਾਹੇ ਕੋਈ ਖਾਲਸੇ ਦੀ ਪਾਰਟੀ ਦਾ ਵਾ, ਚਾਹੇ ਕੋਈ ਵੀ ਐਮਐਲਏ ਆ, ਚਰਨਜੀਤ ਸਿੰਘ ਚੰਨੀ, ਉਹ ਵੀ ਇੱਥੇ ਆ ਕੇ ਗਏ ਨੇ, ਉਹਨਾਂ ਦੇ ਬੇਟੇ ਵੀ ਇੱਥੇ ਆ ਕੇ ਗਏ ਨੇ। ਪਰ ਜੋ ਇਹ ਕਾਰਜ ਹੋ ਰਹੇ ਨੇ ਨਾ, ਇਹ ਗੁਰੂ ਕੀ ਸੰਗਤ ਕਰ ਰਹੀ ਹੈ।
ਨਹੀਂ, ਪਰ ਜੇ ਆ ਕੇ ਜਾਣਾ ਇੱਕ ਵੱਖਰੀ ਗੱਲ ਆ, ਪਰ ਕੋਈ ਸਹਾਇਤਾ ਦੇਣੀ ਕਿ ਉਹ ਇੱਕ ਵੱਖਰੀ ਗੱਲ ਹੈ।
ਵੀਰੇ, ਕੋਈ ਸਹਾਇਤਾ ਨਹੀਂ, ਇਹ ਗੁਰੂ ਕੀ ਸੰਗਤ ਦੀ ਸਹਾਇਤਾ ਵਾ।
ਐਮਪੀ ਨੇ ਉਹ
ਜਿੰਨੇ ਵੀ ਨਗਰ ਨੇ ਉਹਨਾਂ ਕੰਨੀਓ ਲੰਗਰਾਂ ਦੇ, ਹੋਰ ਹਰ ਇੱਕ ਚੀਜ਼ ਦੇ ਲੰਗਰ ਲੱਗੇ ਹੋਏ ਨੇ। ਆਹ ਥੈਲਿਆਂ ਦੇ ਲੰਗਰ ਚੱਲ ਰਹੇ ਨੇ ਜੀ।
ਦੇਖ ਰਹੇ 5-10 5-7 ਹਜ਼ਾਰ ਬੰਦਾ ਜਿਹੜਾ ਲੱਗਿਆ ਹੋਇਆ ਪਿੱਛੇ ਵੀ, ਇੱਥੇ ਵੀ।
ਵੀਰੇ, 10,000 ਬੰਦਾ ਡੇਲੀ ਇੱਥੇ ਹੁੰਦਾ, 10,000।
ਉਹ
ਜੇ ਇੱਥੋਂ ਬੰਨ ਟੁੱਟ ਜਾਂਦਾ, ਇਹਦੀ ਮਾਰ ਆ ਸਾਰੇ ਅੱਧੇ ਪੰਜਾਬ ਤੇ ਮਾਰ ਜਾਣੀ ਸੀ। ਹੁਣ ਆਪਾਂ ਦੇਖਦੇ ਹੀ ਆ ਆਪਣੇ ਤਰਨਤਾਰਨ ਏਰੀਏ ਦਾ ਕੀ ਹਾਲ ਆ, ਫਿਰੋਜ਼ਪੁਰ ਦੇ ਵਿੱਚ ਕੀ ਹਾਲ ਆ, ਬਿਆਸ ਦਰਿਆ ਨੇ ਕੀ ਹਾਲ ਕਰੇ ਨੇ। ਇਸੇ ਤਰ੍ਹਾਂ ਇਹ ਜਿਹੜਾ ਪਾਣੀ ਹੈ ਨਾ, ਇਹ ਪਾਣੀ ਇੱਥੇ ਤੱਕ ਸੀ, ਇਹ 4 ਫੁੱਟ ਘਟ ਗਿਆ ਪਾਣੀ, ਇੱਥੇ ਤੱਕ ਸੀ।
ਪਰਾਂ ਨੂੰ ਤੁਸੀਂ ਲੈ ਗਏ ਇਹਨੂੰ।
ਹਾਂਜੀ, ਇਹ ਪਾਣੀ ਦੀ ਜਿਹੜਾ ਲੈਵਲ ਆ ਨਾ, ਉਹ ਅਪ ਸੀਗਾ, ਉਹ ਡਾਊਨ ਹੋ ਗਿਆ। ਜੇ ਇਹ ਪਾਣੀ ਟੁੱਟ ਜਾਂਦਾ, ਖੇਤ ਦੇ ਲੈਵਲ ਦੇ ਨਾਲੋਂ 10 ਫੁੱਟ ਪਾਣੀ ਬਾਹਰ ਜਾਣਾ ਸੀ। ਇਹਦੇ ਨਾਲ ਲੱਖਾਂ ਦੇ ਹਿਸਾਬ ਨਾਲ ਨੁਕਸਾਨ ਹੋਣਾ ਸੀ। ਹਾਂਜੀ, ਇਹ ਸਾਰਾ ਜੋ ਵੀ ਹੋ ਰਿਹਾ ਨਾ, ਇਹ ਗੁਰੂ ਕੀ ਸੰਗਤ ਕਰ ਰਹੀ ਹੈ।
ਉਹ ਜਿਹੜੀ ਢਿੰਗ ਡਿੱਗੀ ਹੋਈ ਆ, ਉਹ ਰਾਤ ਡਿੱਗੀ ਆ?
ਹਾਂਜੀ, ਇਹ ਰਾਤ ਤਕਰੀਬਨ 8:30 ਵਜੇ ਡਿੱਗੀ ਆ।
ਹਾਂ, ਉਧਰਲੇ ਪਾਸੇ ਅਸੀਂ ਦੇਖ ਰਹੇ ਹਾਂ ਬਹੁਤ ਨੇੜੇ ਲੱਗਿਆ ਹੋਇਆ।
ਦੇਖੋ ਜੀ, ਇਹ ਸਾਰਾ ਹੀ ਨੇੜੇ ਲੱਗਿਆ। ਤੁਸੀਂ ਦੇਖੋ ਇੱਥੋਂ ਫਾਸਲਾ ਕਿੰਨਾ ਕੁ ਰਹਿ ਗਿਆ, ਤੁਸੀਂ ਆਪ ਦੇਖੋ।
ਹਾਂ, ਇਹ ਬਿਲਕੁਲ ਨਾਲ ਸੀ।
ਜੇ ਤੁਸੀਂ ਥੋੜਾ ਅੱਗੇ ਜਾ ਕੇ ਦੇਖੋ ਨਾ, ਉੱਥੋਂ ਫਾਸਲਾ ਹੀ ਸਾਰਾ 5 ਫੁੱਟ ਦਾ ਰਹਿ ਗਿਆ। ਤੇ ਇਹ ਦੇਖੋ, ਇੱਥੇ ਸਾਡੇ ਕੋਲ ਲੈਵਲ ਪਿਆ ਵਾ, ਤੁਹਾਨੂੰ ਲੈਵਲ ਮਾਰ ਕੇ ਦਿਖਾ ਦਿੰਨੇ ਆ। ਇੱਥੋਂ 50 ਫੁੱਟ ਡੂੰਘਾ ਪਾਣੀ ਚੱਲ ਰਿਹਾ ਇਸ ਜਗ੍ਹਾ ਤੋਂ ਉੱਤੋਂ। ਜਿਹੜੇ ਆਹ ਵਾਲੇ ਕਰੇਟ ਆ ਤੁਸੀਂ ਦੇਖ ਰਹੇ ਹੋ, ਜਿਹੜੇ ਆ ਭਰ ਰਹੇ ਆ, ਇਹ ਵਾਲੇ ਕਰੇਟ ਜਦੋਂ ਆਪਾਂ ਵਿੱਚ ਸੁੱਟਦੇ ਆ, 10-10 ਕਰੇਟ ਇਹਦੇ ਪਾਣੀ ਦੇ ਵਿੱਚ ਹੀ ਲੰਘ ਜਾਂਦੇ ਨੇ। ਠੀਕ ਆ ਜੀ, ਉਦੋਂ ਬਾਅਦ ਦੇ ਵਿੱਚ ਕਰੇਟ ਉੱਤੇ ਆ ਕੇ ਇਹ ਖੜਦਾ।
ਪੂਰਾ ਕਿਵੇਂ ਕਿਵੇਂ ਪ੍ਰੋਸੀਜਰ ਚੱਲਦਾ? ਪਿੱਛੇ ਮਿੱਟੀ ਭਰ ਰਹੇ ਨੇ, ਆ ਜਾਲੀਆਂ ਆ ਰਹੀਆਂ, ਜਾਲੀਆਂ ਬੰਨ ਰਹੇ ਨੇ ਜਾਲ।
ਦੇਖੋ ਜੀ, ਮੈਂ ਤੁਹਾਨੂੰ ਦੱਸਿਆ, ਇਹ ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਹੀ ਚੱਲ ਰਿਹਾ। ਇਹਨੂੰ ਕੋਈ ਸਰਕਾਰ ਨਹੀਂ ਚਲਾ ਰਹੀ, ਕੋਈ ਕੁਝ ਨਹੀਂ ਚਲਾ ਰਿਹਾ। ਆਹ ਦੇਖੋ, ਆਹ ਜਿਹੜੇ ਕਹਿੰਦੇ ਨਾ ਨੌਜਵਾਨ ਨਸ਼ਾ ਕਰਦੇ ਆ ਜੀ, ਟੀਕੇ ਲਾ ਲਾ ਮਰੀ ਜਾਂਦੇ ਨੇ, ਆਹ ਕੌਣ ਕਹਿੰਦਾ ਨੌਜਵਾਨ ਨਸ਼ਾ ਕਰਦੇ ਆ? ਆਹ ਨਸ਼ਾ ਇਹਨਾਂ ਨੂੰ ਸੇਵਾ ਕਰਨ ਦਾ। ਆਹ ਦੇਖੋ, ਆਹ ਨਸ਼ਾ ਵਾ, ਆਹ ਜਨੂਨ ਇਹਨਾਂ ਦਾ ਸੇਵਾਦਾਰਾਂ ਦਾ। ਇਹ ਦੇਖੋ, ਤੁਹਾਡੇ ਸਾਹਮਣੇ ਦੇਖੋ। ਪਰ ਮੈਂ ਇੱਕ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਬੇਨਤੀ ਕਰਾਂ, ਜਿਹੜੀਆਂ ਸੰਗਤਾਂ ਇੱਥੇ ਆਉਂਦੀਆਂ ਨੇ ਨਾ, ਵਿੱਚ ਦੇਖੋ, ਵਿੱਚ ਸੰਗਤਾਂ ਐਸੀਆਂ ਨੇ ਜਿਹੜੀਆਂ ਖੜੀਆਂ ਨੇ। ਮੈਂ ਉਹਨਾਂ ਭਰਾਵਾਂ ਨੂੰ ਬੇਨਤੀ ਕਰਾਂ ਕਿ ਤੁਸੀਂ ਆ ਕੇ ਨਾ ਇੱਥੇ ਚਾਹੇ 5 ਥੈਲੇ ਸਟਾ ਕੇ ਜਾਓ, ਥੈਲੇ ਜ਼ਰੂਰ ਸਟਾ ਕੇ ਜਾਓ।
ਅਸੀਂ ਦੇਖ ਰਹੇ ਹਾਂ ਨੌਜਵਾਨ ਵਿੱਚ ਵੀ ਵੜੇ ਹੋਏ ਨੇ, ਵਿੱਚ ਦਰਿਆ ਦੇ ਅੰਦਰ ਨੇ, ਉਹ ਸਾਰੀ ਸੈਟਲਮੈਂਟ ਕਰ ਰਹੇ ਨੇ।
ਹਾਂਜੀ, ਦੇਖੋ ਇਹ ਸਾਡੇ ਨਾ ਸਿੱਖ ਰੈਜੀਮੈਂਟ ਜਿਹੜੀ ਆਪਣੇ ਆਰਮੀ ਆ ਨਾ, ਤੇ ਆਰਮੀ 16, ਤੇ ਉਹ ਦੇਖੋ ਜੀ ਉਹ ਵੀ ਕੰਮ ਕਰ ਰਹੀ ਆ, ਦਿਨ ਰਾਤ ਉਹਨਾਂ ਨੇ ਇੱਕ ਕੀਤਾ ਪਿਆ। ਇੱਥੇ ਕਿਸੇ ਦਾ ਕੋਈ ਸਹਿਯੋਗ ਨਹੀਂ। ਹਾਂ, ਆਰਮੀ ਜ਼ਰੂਰ ਇੱਥੇ ਲੱਗੀ ਹੋਈ ਆ, ਤੇ ਆਰਮੀ ਜਿਹੜੀ ਹੈਗੀ ਉਹ ਬੜੀ ਥੋੜੀ ਮਾਤਰਾ ਤੇ ਆ, ਪਰ ਜਿੰਨੇ ਵੀ ਹੈਗੇ ਨੇ ਉਹ ਦਿਨ ਰਾਤ ਇੱਕ ਕੀਤਾ ਪਿਆ ਜੀ ਉਹਨਾਂ ਨੇ, ਉਹਨਾਂ ਦਾ ਪੂਰਾ ਜ਼ੋਰ ਲਾ ਕੇ। ਤੇ
ਕਿਉਂਕਿ ਆਰਮੀ ਦਾ ਵੀ ਤਜਰਬਾ ਵੱਡਾ ਹੁੰਦਾ ਕਈ ਇਹ ਚੀਜ਼ਾਂ,
ਹਾਂਜੀ, ਇਹਨਾਂ ਦੀ ਟ੍ਰੇਨਿੰਗ ਆ ਜੀ ਇਹ।
ਹਾਂ, ਇਹਨਾਂ ਦੇ ਤਜਰਬੇ ਨਾਲ ਹੀ ਇਹ ਸਾਰਾ।
ਹਾਂਜੀ, ਇਹਨਾਂ ਦੇ ਤਜਰਬੇ ਨਾਲ ਆ, ਤੇ ਜਿਹੜੇ ਇਹਨਾਂ ਦੇ ਸੈਨਿਕ ਨੇ, ਜਿਹੜੇ ਮਤਲਬ ਫੌਜੀ ਵੀਰ ਨੇ, ਉਹਨਾਂ ਦੀਆਂ ਟ੍ਰੇਨਿੰਗਾਂ ਵੀ ਚੱਲ ਰਹੀਆਂ ਨੇ, ਤੇ ਨਾਲ ਇਹਨਾਂ ਦੀ ਟੈਕਨੋਲੋਜੀ ਦੇ ਨਾਲ ਇਹ ਕੰਮ ਹੋ ਰਹੇ ਨੇ, ਤੇ ਇਹਨਾਂ ਦਾ ਬਹੁਤ ਵੱਡਾ ਸਹਿਯੋਗ ਆ ਜੀ।
ਤਾਂ ਮੈਂ ਵਿਸ਼ਾਲ ਨੂੰ ਕਹੂੰਗਾ ਕਿ ਇੱਧਰ ਆ ਕੇ ਇੱਕ ਵਾਰ ਆਹ ਤਸਵੀਰ ਜਿਹੜੀ ਇੱਥੋਂ ਇਹ ਵੀ ਦਿਖਾਈ ਜਾਵੇ ਕਿ ਇੱਧਰ ਤੁਸੀਂ ਦੇਖੋਗੇ ਕਿ ਨੌਜਵਾਨ ਆਪ ਮੁਹਾਰੇ ਜਿਹੜਾ ਉਹ ਕੰਮ ਲੱਗੇ ਹੋਏ ਨੇ, ਦੂਜੇ ਪਾਸੇ ਦਰਿਆ ਦੇ ਅੰਦਰ ਜਿਹੜੇ ਆ ਨੌਜਵਾਨ ਉਹ ਉੱਤਰ ਕੇ ਕੰਮ ਕਰ ਰਹੇ ਨੇ, ਅੱਗੇ ਆਰਮੀ ਦੇ ਨੌਜਵਾਨ ਜਿਹੜੇ ਨੇ ਉਹ ਖੜੇ ਨੇ।
ਲੈਵਲ ਲਈ।
ਤਾਂ ਇਹ ਸਾਰੀਆਂ ਜਿਹੜੀਆਂ ਤਸਵੀਰਾਂ ਨੇ, ਨਾਲ ਨਾਲ ਲੈਵਲ ਵੀ ਚੈੱਕ ਕਰਿਆ ਜਾਂਦਾ ਕਿ ਪਾਣੀ ਦਾ ਲੈਵਲ ਕੀ ਆ, ਇੱਥੋਂ ਦਾ ਲੈਵਲ ਕੀ ਆ।
ਹਾਂਜੀ ਹਾਂਜੀ, ਦੇਖੋ ਜੀ, ਜਦੋਂ ਨਾ ਅਸੀਂ ਕੋਈ ਕੰਮ ਕਰਨਾ ਅੱਗੇ, ਜਿਵੇਂ ਹੁਣ ਆਹ ਦੇਖੋ ਇੱਥੇ ਅਸੀਂ ਕੰਮ ਕਰਨਾ, ਪਹਿਲਾਂ ਇਹਦਾ ਅਸੀਂ ਲੈਵਲ ਦੇਖਣਾ ਵੀ ਇਹਦਾ ਲੈਵਲ ਕੀ ਆ। ਉਦੋਂ ਬਾਅਦ ਦੇ ਵਿੱਚ ਅਸੀਂ ਫਿਰ ਕਰੇਟ ਭਰ ਕੇ ਇਹਦੇ ਵਿੱਚ ਡਿੱਪ ਕਰਦੇ ਹਾਂ। ਜਦੋਂ 5-7 ਡਿੱਪ ਕਰਦੇ ਹਾਂ, ਫਿਰ ਇਹਦਾ ਲੈਵਲ ਉੱਤੇ ਆਉਂਦਾ, ਫਿਰ ਇਦਾਂ ਅਸੀਂ ਕਰੇਟ ਉੱਪਰ ਰੱਖ ਕੇ ਭਰਦੇ ਹਾਂ ਜੀ। ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬਈ ਇੱਕ ਨਾ ਇੱਥੇ ਆਪਾਂ ਨੂੰ ਜਾਲਾਂ ਦੀ ਬੜੀ ਲੋੜ ਆ, ਜਿਵੇਂ ਆਹ ਜਾਲ ਨੇ,
ਜਿਹਦੇ ਵਿੱਚ ਪਾ ਕੇ ਕਰੇਟਾਂ ਦੇ ਵਿੱਚ ਪਾ ਕੇ ਉਹ
ਕਰੇਟਾਂ ਦੀ ਬਹੁਤ ਲੋੜ ਆ। ਇਹ ਢਾਹ ਆਹੀ ਨਹੀਂ ਹੈਗੀ, ਇੰਨੀ ਉਹ ਢਾਹ ਸਾਹਮਣੇ ਇਹਦੇ ਪਰਲੇ ਪਾਸੇ ਵੀ ਲੱਗੀ ਹੋਈ ਆ, ਔਰ ਇੰਨੀ ਢਾਹ ਇਹਦੇ ਉਧਰਲੇ ਪਾਸੇ ਵੀ ਲੱਗੀ ਹੋਈ ਆ। ਤੇ ਜਿੰਨੀ ਇਹ ਢਾਹ ਲੱਗੀ ਆ, ਇੰਨੀ ਢਾਹ ਸਾਰੰਗਪੁਰ ਪਿੰਡ ਆ ਜੀ ਇੱਥੇ, ਉੱਥੇ ਵੀ ਲੱਗੀ ਹੋਈ ਆ। ਉਤੋਂ ਅੱਗੇ ਪਿੰਡ ਹੈਗਾ ਧੁੱਲੇਵਾਲ, ਧੁੱਲੇਵਾਲ ਅਸੀਂ ਧੁੱਲੇਵਾਲ ਦੇ ਇਲਾਕੇ ਦੇ ਹੀ ਆ, ਉੱਥੇ ਵੀ ਢਾਹ ਲੱਗੀ ਹੋਈ ਆ। ਉੱਥੇ ਵੀ ਇਹ ਬੜੀ ਜ਼ਰੂਰਤ ਹੈ ਇਸ ਚੀਜ਼ਾਂ ਦੀ। ਇਹ ਕਿਉਂਕਿ ਬਾਹਰ ਕਿਸ਼ਤੀਆਂ ਲੈ ਕੇ, ਲੰਗਰ ਲੈ ਕੇ, ਤੂੜੀ ਲੈ ਕੇ, ਹੋਰ ਸਮਾਨ ਲੈ ਕੇ ਬਾਅਦ ਚ ਜਾਣ ਦਾ ਕੋਈ ਫਾਇਦਾ ਨਹੀਂ। ਆਪਾਂ ਪਹਿਲਾਂ ਹੀ ਇਹਨੂੰ ਆਪਾਂ ਜ਼ੋਰ ਮਾਰ ਕੇ, ਹੱਲਾ ਮਾਰ ਕੇ ਇਹਨੂੰ ਆਪਾਂ ਰੋਕ ਲਈਏ।
ਇਹ ਕਿੰਨਾ ਕੁ ਫੁੱਟ ਲੱਗਦਾ ਜਿਹੜਾ ਪਾੜ ਬਣਦਾ ਲੱਗਦਾ
ਇਹ ਜੇ ਆਪਾਂ ਟੋਟਲ ਲਾਈਏ ਤਾਂ 1.5 ਕਿਲੋਮੀਟਰ ਬਣਦਾ ਜੀ, ਉਧਰੋਂ ਵੀ ਆ, ਇਹ ਤੋਂ ਅੱਗੇ ਵੀ ਆ।
ਪਿੱਛੇ ਤੋਂ ਪਿੱਛੇ ਤੱਕ? ਇਹ ਤਾਂ ਲਗਭਗ ਅੱਧਾ ਪੰਜਾਬ ਡੋਬ ਲੈ ਜੂ ਫਿਰ।
ਅੱਧਾ ਨਹੀਂ, ਮੇਰੇ ਹਿਸਾਬ ਨਾਲ ਅੱਧਾ ਤਾਂ ਡੁੱਬ ਗਿਆ ਜੀ।
ਆ ਇੱਧਰ ਵਾਲਾ ਏਰੀਆ ਜਿਹੜਾ ਮਾਲਵੇ ਦਾ ਏਰੀਆ ਰਹਿੰਦਾ, ਪੁਆਧ ਦਾ ਏਰੀਆ ਰਹਿੰਦਾ,
ਦੇਖੋ ਜੀ, ਦੁਆਬਾ ਡੁੱਬ ਗਿਆ, ਮਾਲਵੇ ਨੇ ਡੁੱਬ ਜਾਣਾ।
ਠੀਕ ਆ ਜੀ, ਮਾਲਵੇ ਇਹ ਦੇਖ ਰਹੇ ਨੇ ਵੀ ਇਹ ਕਦੋਂ ਡੁੱਬਣ, ਕਦੋਂ ਅਸੀਂ ਹੜ੍ਹਾਂ ਦਾ ਬਹਾਨਾ ਬਣਾ ਕੇ ਫਿਰ ਅਸੀਂ ਆਪਣੇ ਪੈਸੇ ਸਰਕਾਰ ਤੋਂ ਲਈਏ, ਸੈਂਟਰ ਤੋਂ।
ਪਿੱਛੇ ਜਿਹੜੇ ਬੰਦੇ ਦੱਸ ਰਹੇ ਸੀ, ਕਹਿੰਦੇ ਕਿ ਅਸੀਂ ਸਰਕਾਰ ਨੂੰ ਅਪੀਲ ਕੀਤੀ ਵੀ ਉਹ ਪਿੱਛੋਂ ਤੁਸੀਂ ਉਧਰਲੇ ਪਾਸਿਓਂ ਡਰੇਨ ਕੋਈ ਪੱਟ ਦਿਓ।
ਦੇਖੋ ਜੀ, ਮੈਂ ADC madam ਨਾਲ ਗੱਲ ਕਰੀ ਸੀ ਕੱਲ, ਮੈਡਮ ਇੱਥੇ ਆਏ ਹੋਏ ਸੀ, ਉਹਨਾਂ ਨੂੰ ਮੈਂ ਕਿਹਾ ਸੀ ਇਹ 100 ਕੁਛ ਕਿੱਲੇ ਨੇ ਫੋਰੈਸਟ ਡਿਪਾਰਟਮੈਂਟ ਦੇ, ਇਹ GPS ਦੇ ਨਾਲ ਆਪਾਂ ਕੱਢ ਸਕਦੇ ਹਾਂ ਵੀ ਉੱਥੋਂ ਡਰੇਨ ਪੱਟੀ ਜਾਵੇ, ਪਰ ਇਹ ਕਿਸੇ ਵੱਡੇ ਢਿੱਡ ਵਾਲੇ ਦੇ ਖੇਤ ਨੇ, ਇਹ ਕਿਸੇ ਵੱਡੇ ਕਹਿੰਦੇ ਪਤਾ ਨਹੀਂ ਕੀ ਉਹਨੂੰ ਕੋਈ ਅਫਸਰ ਆ, ਬ੍ਰਿਗੇਡੀਅਰ ਆ ਕੋਈ, ਉਹਦੇ ਖੇਤ ਨੇ, ਉਹ ਹੱਥ ਨਹੀਂ ਲਾਉਣ ਦਿੰਦਾ। ਉੱਥੋਂ ਡਰੇਨ ਪੱਟੀ ਜਾਵੇ, ਇਹ ਪਾਣੀ ਉੱਧਰ ਹਟ ਜਾਊਗਾ। ਤੁਸੀਂ ਇਹ ਦੇਖੋ, ਫਿਲੌਰ ਦੇ ਵਿੱਚ ਇੱਥੋਂ ਇੰਨਾ ਕੁ ਪਾਣੀ ਲੱਗ ਰਿਹਾ ਨਾ, ਫਿਲੌਰ ਦੇ ਵਿੱਚ ਇੰਨੇ ਕੁ ਪਾਣੀ ਨੇ ਤਬਾਹੀ ਮਚਾਈ ਪਈ ਆ। ਉਧਰ ਫਿਰੋਜ਼ਪੁਰ ਦੇ ਵਿੱਚ ਬੰਨ੍ਹ ਟੁੱਟ ਰਹੇ ਨੇ। ਦੇਖੋ ਜੀ, ਉਧਰ ਧੈਂਗੜਪੁਰ ਦੇ ਵਿੱਚ ਸੰਗਤਾਂ ਇਸੇ ਤਰ੍ਹਾਂ ਲੱਗੀਆਂ ਹੋਈਆਂ ਪਾਰ ਦੇ ਵਿੱਚ, ਉਹਨਾਂ ਸੰਗਤਾਂ ਦਾ ਪੂਰਾ ਫੁੱਲ ਜ਼ੋਰ ਲੱਗਿਆ ਹੋਇਆ। ਮੈਂ ਬੇਨਤੀ ਕਰਾਂ ਇੱਥੋਂ ਡਰੇਨ ਪਟਾਈ ਜਾਵੇ। ਜਿਹੜੀਆਂ ਮੈਨਿੰਗਾਂ ਉਰਲੇ ਪਾਸੇ ਆਪਣੇ ਹੋ ਰਹੀਆਂ ਨੇ, ਉਹੀ ਮੈਨਿੰਗਾਂ ਦੁਆਬੇ ਦੇ ਵਿੱਚ ਵੀ ਕੀਤੀਆਂ ਜਾਣ, ਜੋ ਕਿ ਡੀਸਿਲਟਿੰਗ ਜਿਹੜੀ ਚੱਲਦੀ ਹੁੰਦੀ ਆ ਵੀ ਉਹਦੀ ਸਫਾਈ ਕੀਤੀ ਜਾਵੇ। ਤੇ ਆਪ ਦੇ ਚੈਨਲ ਦਾ ਇੱਥੇ ਆਉਣ ਤੇ ਬੜਾ ਧੰਨਵਾਦ ਆ। ਤੇ ਮੈਂ ਬੇਨਤੀ ਕਰੀ ਸੀ ਵੀ ਆਹ ਜਿਹੜੀ ਆਪਾਂ ਨੂੰ ਜਾਲ ਆ, ਤਾਰ, ਇਹ ਜ਼ਰੂਰੀ ਚਾਹੀਦੀ ਆ। ਠੀਕ ਆ ਜੀ, ਲੰਗਰਾਂ ਦੀ ਕੋਈ ਬਾਹਲੀ ਜ਼ਰੂਰਤ ਨਹੀਂ ਹੈਗੀ, ਆਹ ਚੀਜ਼ਾਂ ਦਾ ਲੰਗਰ ਲਾਓ, ਇਹ ਚੀਜ਼ਾਂ ਦਾ ਲੰਗਰ ਬਹੁਤ ਜ਼ਰੂਰੀ ਆ। ਦੇਸਾਂ ਵਿਦੇਸ਼ਾਂ ਦੇ ਵਿੱਚ ਜਿਹੜੀਆਂ ਸੰਗਤਾਂ ਵਸ ਰਹੀਆਂ ਨੇ, ਮੈਂ ਉਹਨਾਂ ਨੂੰ ਨੰਬਰ ਦੇ ਦਿੰਦਾ ਆਪਦਾ, ਕਿਸੇ ਨੂੰ ਕੋਈ ਪੈਸਾ ਦੇਣ ਦੀ ਲੋੜ ਨਹੀਂ, ਇਹ ਸਮਾਨ ਦੇ ਕੇ ਜਾਣ।
ਉਹ ਇੱਥੇ ਪਹੁੰਚਾਉਣ ਸਿੱਧਾ ਕਿਵੇਂ, ਕੀ ਕਰਨ?
ਮੈਂ ਨੰਬਰ ਦਿੰਦਾ ਜੀ 78888 78253 ਤੇ ਸਾਨੂੰ ਕਾਲ ਕਰਨ, ਜਿਹੜੀ ਚੀਜ਼ ਦੀ ਸਾਨੂੰ ਲੋੜ ਆ ਅਸੀਂ ਉਹਨਾਂ ਨੂੰ ਦੱਸਾਂਗੇ, ਉਹ ਸਾਨੂੰ ਪਹੁੰਚਾਉਣ ਇੱਥੇ।
ਤੁਸੀਂ ਇਹਨੂੰ ਮੈਨੇਜ ਕਰ ਰਹੇ ਹੋ ਪੂਰੇ ਇੱਥੇ?
ਦੇਖੋ ਜੀ, ਮੈਨੇਜ ਗੁਰੂ ਸਾਹਿਬ ਕਰਾ ਰਹੇ ਨੇ, ਸਾਡੀ ਕੋਈ ਇੱਥੇ ਡਿਊਟੀ ਨਹੀਂ, ਕੋਈ ਅਸੀਂ ਪੈਸਾ ਨਹੀਂ ਲੈ ਰਹੇ, ਕੋਈ ਫ੍ਰੀ ਸੇਵਾ ਕਰ ਰਹੇ ਹਾਂ ਜੀ। ਹਾਂਜੀ।
ਤਾਂ ਇਹ ਜਿਹੜੇ ਲੋਕ ਜੇ ਦਰਿਆਵਾਂ ਦੇ ਉੱਤੇ ਰਹਿਣਾ ਜਾਣਦੇ ਨੇ ਤਾਂ ਇਹ ਦਰਿਆਵਾਂ ਨੂੰ ਬੰਨ੍ਹ ਮਾਰਨਾ ਵੀ ਜਾਣਦੇ ਨੇ, ਭਾਵ ਇਹ ਬੰਨ੍ਹਣਾ ਵੀ ਜਾਣਦੇ ਨੇ ਕਿ ਕਿਵੇਂ ਜਿਹੜਾ ਉਹ ਬੰਨ੍ਹਿਆ ਜਾਣਾ। ਤਾਂ ਦੇਖ ਸਕਦੇ ਹੋ ਤੁਸੀਂ, ਇਹ ਨੌਜਵਾਨ ਸੇਵਾ ਕਰਨ ਦੇ ਲਈ ਵਿੱਚ ਲੱਗੇ ਹੋਏ ਨੇ। ਤਾਂ ਇਹਨਾਂ ਨੌਜਵਾਨਾਂ ਦੀ ਸੇਵਾ ਦੇ ਸਦਕਾ ਜਿਹੜਾ ਇਹ ਲਗਾਤਾਰ ਜਿਹੜਾ ਪਾਣੀ ਜਿਹੜਾ ਬੰਨ੍ਹ ਤੋੜ ਰਿਹਾ ਹੈ, ਤਾਂ ਉਸ ਨੂੰ ਅੱਗੇ ਬੰਨ੍ਹਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤਾਂ ਦੱਸ ਰਹੇ ਨੇ ਕਿ ਇੱਥੇ ਜਿਹੜਾ ਇੱਥੇ ਜ਼ਿਆਦਾਤਰ ਜਾਲ ਦੀ ਲੋੜ ਪੈਂਦੀ ਹੈ ਤੇ ਜਾਂ ਇੱਥੇ ਜਿਹੜਾ ਮੈਨ ਫੋਰਸ ਦੀ ਲੋੜ ਹੈ, ਉਹ ਇੱਥੇ ਜ਼ਰੂਰ ਜਿਹੜੀ ਆ ਉਹ ਭੇਜੀ ਜਾਵੇ। ਕੈਮਰਾਮੈਨ ਵਿਸ਼ਾਲ ਦੇ ਨਾਲ ਕੁਲਵਿੰਦਰ ਸਿੰਘ ਛਲੇੜੀ, ਚਮਕੌਰ ਸਾਹਿਬ।